ਸਾਰੇ ਸਾਥੀਆਂ ਦਾ ਬਹੁਤ-ਬਹੁਤ ਸਵਾਗਤ ਹੈ। ਜਿੱਦਾਂ ਕਿ ਤੁਸੀਂ ਜਾਣਦੇ ਹੋ, ਅੱਜ ਚੰਡੀਗੜ੍ਹ ਵਿੱਚ ਫਿਰ ਮੇਅਰ ਇਲੈਕਸ਼ਨ ਹੋਏ ਤੇ BJP ਸ਼ੜਯੰਤਰ ਨਾਲ ਫਿਰ ਤੋਂ ਆਪਣੇ ਮਨਸੂਬੇ ਵਿੱਚ ਕਾਮਯਾਬ ਹੋਈ ਤੇ ਕਾਂਗਰਸ ਦੀ ਸਪੋਰਟ ਲੈ ਕੇ ਫਿਰ ਤੋਂ ਆਪਣਾ ਮੇਅਰ BJP ਨੇ ਬਣਾਇਆ। ਇਸ ਤੋਂ ਪਹਿਲਾਂ ਵੀ ਅਸੀਂ ਵੇਖਿਆ ਕਿ ਕਿਸ ਤਰੀਕੇ ਸੱਤਾ ਦਾ BJP ਨੂੰ ਕਿਸ ਕਦਰ ਲਾਲਚ ਹੈ ਕਿ ਕਹਿੰਦੀਆਂ ਤੇ ਇੱਕ ਦੂਜੇ ਨੂੰ ਆਪਣਾ ਵਿਰੋਧੀ ਨੇ, ਪਰ ਜਦੋਂ ਗੱਲ ਸੱਤਾ ਦੀ ਹੋਵੇ ਤੇ ਆਪਸ ਵਿੱਚ ਇੱਕ ਦੂਜੇ ਦਾ ਸਾਥ ਦੇਣ ਤੋਂ ਇਹ ਜਰਾ ਵੀ ਹਿਚਕਿਚਾਹਟ ਮਹਿਸੂਸ ਨਹੀਂ ਕਰਦੇ। ਇਸ ਤੋਂ ਪਹਿਲਾਂ ਆਪਾਂ ਪੂਰੇ ਦੇਸ਼ ਵਿੱਚ ਇਸ ਤਰੀਕੇ ਦੇ ਬਹੁਤ ਸਾਰੇ ਮਾਡਲ ਵੇਖੇ ਨੇ। ਮਹਾਰਾਸ਼ਟਰ ਦੀ ਅੰਬਰਨਾਥ ਕਾਰਪੋਰੇਸ਼ਨ ਵਿੱਚ ਵੀ ਖੁੱਲੇ ਤੌਰ ਤੇ ਆਪਣੇ ਅਲਾਇੰਸ ਸ਼ਿਵ ਸੈਨਾ ਨੂੰ ਹਰਾਉਣ ਲਈ BJP ਤੇ ਕਾਂਗਰਸ ਨੇ ਸਰੇਆਮ ਅਲਾਇੰਸ ਕੀਤਾ ਤੇ ਉੱਥੇ ਆਪਣਾ ਇਹਨਾਂ ਨੇ ਬੰਦਾ ਜਿਤਾਇਆ। ਚੰਡੀਗੜ੍ਹ ਵਾਲੇ ਵੀ ਇਸ ਚੀਜ਼ ਨੂੰ ਅਹਿਸਾਸ ਕਰ ਰਹੇ ਨੇ ਕਿ ਆਪਾਂ ਤੇ ਆਮ ਆਦਮੀ ਪਾਰਟੀ ਨੂੰ ਸਭ ਤੋਂ ਵੱਡੀ ਪਾਰਟੀ ਬਣਾਇਆ ਸੀ, ਲਾਰਜੈਸਟ ਪਾਰਟੀ ਬਣਾਇਆ ਸੀ 2021 ਦੀ ਚੋਣਾਂ ਵਿੱਚ, ਪਰ BJP ਵਾਰ-ਵਾਰ ਸ਼ੜਯੰਤਰ ਕਰਕੇ ਜੋ ਜਨਤਾ ਦੇ ਮੈਂਡੇਟ ਦਾ, ਉਹਨਾਂ ਦੇ ਆਦੇਸ਼ ਦਾ ਨਿਰਾਦਰ ਕਰ ਰਹੀ ਹੈ, ਉਹਨੂੰ ਚੰਡੀਗੜ੍ਹ ਵਾਲੇ ਭੁੱਲ ਨਹੀਂ ਰਹੇ। ਤੇ ਕਾਂਗਰਸ ਜਿਸ ਤਰੀਕੇ ਨਾਲ ਵਾਰ-ਵਾਰ ਧੋਖਾ ਕਰ ਰਹੀ ਹੈ ਚੰਡੀਗੜ੍ਹ ਵਾਲਿਆਂ ਨਾਲ ਕਿ ਜਦੋਂ ਵੀ BJP ਨੂੰ ਸਪੋਰਟ ਦੀ ਲੋੜ ਪਏ ਤੇ ਕਾਂਗਰਸ ਖੁੱਲ੍ਹੇਆਮ ਉਹਨਾਂ ਨੂੰ ਸਪੋਰਟ ਕਰ ਰਹੀ ਹੈ, ਇਹ ਚੀਜ਼ ਵੀ ਚੰਡੀਗੜ੍ਹ ਵਾਲਿਆਂ ਦੇ ਸਾਹਮਣੇ ਹੈ। ਹੁਣ ਇਸ ਸਥਿਤੀ ਤੋਂ ਦੋ ਸਵਾਲ ਪੈਦਾ ਹੁੰਦੇ ਨੇ ਕਿ ਜੋ ਮੇਅਰ BJP ਨੇ ਸ਼ੜਯੰਤਰ ਕਰਕੇ, ਸਾਜ਼ਿਸ਼ ਕਰਕੇ ਬਣਾਇਆ ਹੈ, ਕਿ ਚੰਡੀਗੜ੍ਹ ਵਾਲਿਆਂ ਨੂੰ ਉਹਦਾ ਕੋਈ ਫਾਇਦਾ ਹੋਇਆ? ਬਹੁਤ ਸਾਰੇ ਵਾਅਦੇ BJP ਨੇ ਵੀ ਕੀਤੇ ਸੀ ਆਪਣੇ ਮੈਨੀਫੈਸਟੋ ਵਿੱਚ, 24x7 water supply ਕਰਾਂਗੇ, ਉਹਦੇ ਹਾਲਾਤ ਚੰਡੀਗੜ੍ਹ ਵਾਲੇ ਚੰਗੀ ਤਰ੍ਹਾਂ ਜਾਣਦੇ ਨੇ। ਚੰਡੀਗੜ੍ਹ ਵਿੱਚ ਸੈਨੀਟੇਸ਼ਨ ਤੇ ਕੀ ਹਾਲਾਤ ਨੇ, ਕੂੜੇ ਦਾ ਨਿਸ਼ਪਾਦਨ ਕਿਸ ਤਰੀਕੇ ਹੋ ਰਿਹਾ, ਕਿਵੇਂ ਪੰਜਾਬ ਤੇ ਹਰਿਆਣੇ ਦੇ ਗਰਾਊਂਡ ਵਿੱਚ ਕੂੜਾ ਸੁੱਟਿਆ ਜਾ ਰਿਹਾ, ਚੰਡੀਗੜ੍ਹ ਵਿੱਚ ਖੁੱਲ੍ਹੇਆਮ ਕੂੜੇ ਦੇ ਪਹਾੜ ਦਿਸਦੇ ਨੇ। ਗੋਸ਼ਾਲਾ ਬਹੁਤ ਵੱਡਾ ਇਸ਼ੂ ਹੈ। BJP ਆਪਣੇ ਆਪ ਨੂੰ ਬਹੁਤ ਧਾਰਮਿਕ ਪਾਰਟੀ ਕਹਿੰਦੀ ਹੈ, ਗਊ ਮਾਤਾ ਦਾ ਬਹੁਤ ਕਹਿੰਦੇ ਵੀ ਅਸੀਂ ਸਤਿਕਾਰ ਕਰਦੇ ਹਾਂ, ਤੇ ਜੋ ਪਿਛਲੇ ਦਿਨਾਂ 'ਚ ਆਪਾਂ ਚੰਡੀਗੜ੍ਹ ਵਿੱਚ ਗੋਸ਼ਾਲਾ ਦੇ ਹਾਲਾਤ ਵੇਖੇ, ਕਿਸ ਤਰੀਕੇ ਉੱਥੇ ਇੱਕ ਬੂਚੜਖਾਨੇ ਤੋਂ ਖਰਾਬ ਮਾਹੌਲ ਵਿੱਚ ਗਾਵਾਂ ਨੂੰ ਰੱਖਿਆ ਜਾ ਰਿਹਾ ਹੈ, ਉਹਨਾਂ ਦੀ ਮੌਤ ਹੋ ਰਹੀ ਹੈ, ਉਹਦਾ ਵੀ ਆਪਾਂ ਜਲਦੀ ਡਿਟੇਲ ਵਿੱਚ ਤੁਹਾਡੇ ਨਾਲ ਉਹਦਾ ਪੂਰੇ ਐਪੀਸੋਡ ਦਾ ਪਰਦਾਫਾਸ਼ ਕਰਾਂਗੇ ਕਿ BJP ਪੈਸੇ ਦੀ ਲਾਲਚ ਵਿੱਚ ਗਊ ਮਾਤਾ ਤੱਕ ਨੂੰ ਨਹੀਂ ਬਖਸ਼ਦੀ। ਗਊਸ਼ਾਲਾ ਜਿਹਨੂੰ ਕਹਿੰਦੇ ਨੇ, ਉਹ ਸਲੋਟਰ ਹਾਊਸ ਤੋਂ ਬਦਤਰ ਉੱਥੇ ਹਾਲਾਤ ਨੇ। ਕੁੱਲ ਮਿਲਾ ਕੇ ਡਬਲ ਇੰਜਨ, ਟ੍ਰਿਪਲ ਇੰਜਨ ਦੀ ਸਰਕਾਰ ਜਿੱਥੇ ਜਿੱਥੇ ਵੀ ਹੈ, ਪਬਲਿਕ ਨੂੰ ਉਹਦਾ ਕੋਈ ਫਾਇਦਾ ਨਹੀਂ ਹੈ। BJP ਤੇ ਕਾਂਗਰਸ 'ਚ ਆਪਸ 'ਚ ਰਲ ਕੇ ਆਮ ਆਦਮੀ ਪਾਰਟੀ ਨਾਲ ਲੜ ਰਹੇ ਨੇ। ਮੈਂ ਚੰਡੀਗੜ੍ਹ ਵਾਲਿਆਂ ਨੂੰ ਇੱਕ ਅਪੀਲ ਕਰਨਾ ਚਾਹੁੰਦਾ ਕਿ ਚੰਡੀਗੜ੍ਹ ਵਾਲੇ ਇਸ ਚੀਜ਼ ਨੂੰ ਸਮਝ ਰਹੇ ਨੇ। ਪਿਛਲੀ ਵਾਰ ਤੁਸੀਂ ਸਾਨੂੰ ਮੌਕਾ ਦਿੱਤਾ, ਤੁਸੀਂ ਸਾਨੂੰ ਲਾਰਜੈਸਟ ਪਾਰਟੀ ਬਣਾਇਆ, ਪਰ ਇਸ ਵਾਰ ਤੁਸੀਂ ਸਾਨੂੰ ਖੁੱਲਾ ਮੈਂਡੇਟ ਦਿਓ ਤਾਂ ਕਿ ਇਹ ਹਾਰਸ ਟ੍ਰੇਡਿੰਗ ਬੰਦ ਹੋਵੇ। ਕਾਂਗਰਸ ਦੇ ਜੋ ਕਾਉਂਸਲਰਸ ਨੇ, ਜੋ ਇਹ ਲੀਡਰਸ ਨੇ, ਜੋ ਮੇਅਰ ਇਲੈਕਸ਼ਨ ਦੇ ਦੌਰਾਨ ਆਪਣੇ ਗਲੇ ਵਿੱਚ ਫੋਰ ਸੇਲ ਦੀਆਂ ਤਖਤੀਆਂ ਟੰਗ ਕੇ ਘੁੰਮਦੇ ਨੇ, ਖੁੱਲ੍ਹੇਆਮ ਆਪਣੀ ਬੋਲੀਆਂ ਲਵਾਉਂਦੇ ਨੇ, ਤਾਂ ਕਿ ਇਸ ਚੀਜ਼ ਤੇ ਰੋਕ ਲੱਗ ਸਕੇ, ਇੱਕ ਸਟੇਬਲ ਇੱਥੇ ਕਾਰਪੋਰੇਸ਼ਨ ਚਲੇ ਤੇ ਚੰਡੀਗੜ੍ਹ ਦੇ ਲੋਕ ਉਸ ਚੀਜ਼ ਦਾ ਫਾਇਦਾ ਚੱਕਣ। ਜਿੱਥੇ ਜਿੱਥੇ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਤੁਸੀਂ ਪੰਜਾਬ 'ਚ ਵੇਖ ਸਕਦੇ ਹੋ, ਪੰਜਾਬ ਦੀ ਰਾਜਧਾਨੀ ਹੈ ਚੰਡੀਗੜ੍ਹ, ਪੰਜਾਬ 'ਚ ਕਿੰਨੇ ਸ਼ਾਨਦਾਰ ਕੰਮ ਅਰਵਿੰਦ ਕੇਜਰੀਵਾਲ ਜੀ ਦੀ ਆਮ ਆਦਮੀ ਪਾਰਟੀ, ਭਗਵੰਤ ਮਾਨ ਸਾਹਿਬ ਦੀ ਸਰਕਾਰ ਕਰ ਰਹੀ ਹੈ। ਹੁਣੇ ਰੀਸੈਂਟਲੀ 10 ਲੱਖ ਦਾ ਜੋ ਮੈਡੀਕਲੇਮ ਦਾ ਜੋ ਹੈਲਥ ਦੀ ਸਕੀਮ ਆਈ ਹੈ, ਉਹ ਕਿੰਨੀ ਸ਼ਾਨਦਾਰ ਹੈ। ਤੇ ਜੇ ਨੀਅਤ ਹੋਵੇ ਤੇ ਚੰਡੀਗੜ੍ਹ 'ਚ ਵੀ ਸਭ ਕੁਝ ਹੋ ਸਕਦਾ ਹੈ। ਚੰਡੀਗੜ੍ਹ ਨੂੰ ਤੇ ਕਿਹਾ ਹੀ ਸਿਟੀ ਬਿਊਟੀਫੁਲ ਜਾਂਦਾ ਹੈ। ਮੈਂ ਚੰਡੀਗੜ੍ਹ ਦੇ ਲੋਕਾਂ ਨੂੰ ਅਪੀਲ ਕਰਦਾ ਕਿ ਇਸ ਇਲੈਕਸ਼ਨ ਵਿੱਚ ਆਪਾਂ ਸਾਡੀ ਪੂਰੀ ਟੀਮ ਚੰਡੀਗੜ੍ਹ ਦੇ ਇੱਕ ਇੱਕ ਘਰ ਵਿੱਚ ਜਾਵਾਂਗੇ, BJP ਦੀ ਫੇਲ ਗਵਰਨੈਂਸ ਦੇ ਬਾਰੇ ਤੁਹਾਨੂੰ ਸਭ ਨੂੰ ਦੱਸਾਂਗੇ, ਇਹਨਾਂ ਦੇ ਘੋਟਾਲਿਆਂ ਦੇ ਬਾਰੇ ਤੁਹਾਨੂੰ ਸਭ ਨੂੰ ਦੱਸਾਂਗੇ, ਕਿਸ ਤਰੀਕੇ ਕਾਂਗਰਸ ਤੇ BJP ਨੇ ਰਲ ਕੇ ਚੰਡੀਗੜ੍ਹ ਵਾਲਿਆਂ ਨੂੰ ਧੋਖਾ ਦਿੱਤਾ, ਉਹਦੇ ਬਾਰੇ ਦੱਸਾਂਗੇ। ਇਸ ਵਾਰੀ ਇਲੈਕਸ਼ਨ ਵਿੱਚ ਆਮ ਆਦਮੀ ਪਾਰਟੀ ਨੂੰ ਤੁਸੀਂ ਖੁੱਲਾ ਮੈਂਡੇਟ ਦਿਓ, ਸਿੰਗਲ ਲਾਰਜੈਸਟ ਪਾਰਟੀ ਬਣਾਉਣ ਦੇ ਨਾਲ ਨਾਲ ਮੈਂਡੇਟ ਵੀ ਪੂਰੇ ਤਰੀਕੇ ਨਾਲ ਦਿਓ, ਤਾਂ ਕਿ ਆਮ ਆਦਮੀ ਪਾਰਟੀ ਚੰਡੀਗੜ੍ਹ ਵਿੱਚ ਵੀ ਉਹ ਸਾਰੇ ਕੰਮ ਕਰ ਸਕੇ ਜਿਹਦੀ ਪੰਜਾਬ 'ਚ ਦੇ ਲੋਕ ਜਿਹਦਾ ਫਾਇਦਾ ਚੱਕ ਰਹੇ ਨੇ, ਜਿਹਦਾ ਦਿੱਲੀ ਵਾਲੇ ਲੋਕਾਂ ਨੇ ਫਾਇਦਾ ਚੱਕਿਆ। ਬਹੁਤ ਬਹੁਤ ਧੰਨਵਾਦ। ਤੁਸੀਂ ਕੁਝ ਐਡ ਕਰੋ।
ਮੈਂ ਤਾਂ ਸਾਰੇ ਹੀ ਸਾਡੇ ਆਮ ਆਦਮੀ ਪਾਰਟੀ ਦੇ ਜਿਹੜੇ ਕੈਂਡੀਡੇਟਸ ਨੇ ਉਹ ਬੈਠੇ ਹੋਏ ਨੇ, ਪ੍ਰਧਾਨ ਜੀ ਬੈਠੇ ਹੋਏ ਨੇ, ਸਾਡੇ ਪ੍ਰਭਾਰੀ ਸਾਹਿਬ ਬੈਠੇ ਹੈ। ਸਾਰੀ ਪ੍ਰੈਸ ਦਾ ਧੰਨਵਾਦ ਕਰਦੇ ਹਾਂ ਕਿ ਵੀ ਤੁਸੀਂ ਇਸ ਪ੍ਰੈਸ ਮਿਲਣੀ ਤੇ ਆਏ। ਤੇ ਤੁਹਾਨੂੰ ਦੱਸਣਾ ਚਾਹੁੰਦਾ ਕਿ ਕਿਉਂਕਿ ਸਾਰਿਆਂ ਨੇ ਸਵਾਲ ਕੁਝ ਦਿਨ ਪਹਿਲਾਂ ਵੀ ਕੀਤੇ ਸੀਗੇ, ਜਰਨੈਲ ਸਰ ਨੇ ਪਹਿਲਾਂ ਹੀ ਇੱਕ ਟਵੀਟ ਕਰਕੇ ਕਿਹਾ ਸੀਗਾ ਕਿ ਜਿਸ ਹਿਸਾਬ ਨਾਲ ਭਾਰਤੀ ਜਨਤਾ ਪਾਰਟੀ ਨੂੰ ਸਪੋਰਟ ਕਰਦੀ ਹੈ ਕਾਂਗਰਸ, ਔਰ ਅੱਜ ਉਹ ਸਾਰਾ ਸਾਹਮਣੇ ਆ ਗਿਆ। ਤੁਸੀਂ ਕੁਝ ਸਾਥੀਆਂ ਨੇ ਉਸ ਦਿਨ ਪੁੱਛਿਆ ਸੀ ਮੈਨੂੰ ਕਿ ਅੰਦਰੋਂ ਤੁਹਾਡੀ ਅੰਡਰਸਟੈਂਡਿੰਗ ਤਾਂ ਨਹੀਂ, ਅੰਦਰੋਂ ਕੁਝ ਇਦਾਂ ਦਾ ਨਹੀਂ। ਇਹ ਇਹਨਾਂ ਦੀ ਅੰਡਰਸਟੈਂਡਿੰਗ ਸਿਰਫ ਇੱਕੋ ਪਾਰਟੀ ਨਾਲ ਹੈ, ਉਹ ਹੈ ਭਾਰਤੀ ਜਨਤਾ ਪਾਰਟੀ ਨਾਲ ਕਾਂਗਰਸ ਦੀ। ਜਿੱਥੇ ਜਿੱਥੇ ਵੀ ਆਮ ਆਦਮੀ ਪਾਰਟੀ BJP ਨਾਲ ਲੜਦੀ ਹੈ, ਉੱਥੇ ਕਾਂਗਰਸ ਉਹਨਾਂ ਨੂੰ ਮਦਦ ਕਰਨ ਲਈ ਕਿਵੇਂ ਅੱਗੇ ਆਉਂਦੀ ਹੈ, ਉਹਦਾ ਇੱਕ ਬੜਾ ਕਲੀਅਰ ਅੱਜ ਤੁਸੀਂ ਦੇਖਿਆ। ਸਾਰਿਆਂ ਦੇ ਮਨਾਂ 'ਚ ਇੱਕੋ ਸਵਾਲ ਆਉਂਦਾ ਹੈ ਕਿ ਕਿਆ ਭਾਰਤੀ ਜਨਤਾ ਪਾਰਟੀ ਦੀ ਬੀ ਟੀਮ ਕਾਂਗਰਸ ਤਾਂ ਨਹੀਂ? ਤੁਸੀਂ ਦੇਖਿਆ ਸਾਰਿਆਂ ਨੇ ਕਿ ਕਿਸ ਹਿਸਾਬ ਨਾਲ ਅੱਜ ਵੀ ਇਲੈਕਸ਼ਨ ਦੇ ਵਿੱਚ ਹੀ ਮੇਅਰ ਦਾ ਇਲੈਕਸ਼ਨ ਕਰਾਉਣ ਤੋਂ ਬਾਅਦ ਉੱਥੋਂ ਵਾਕਆਊਟ ਕਰ ਗਏ। ਆਉਣ ਦਾ ਕੀ ਪਰਪਸ ਸੀਗਾ ਤੇ ਜਾਣ ਦਾ ਕੀ ਪਰਪਸ ਹੈ, ਇਹਦਾ ਕੋਈ ਜਵਾਬ ਨਹੀਂ। ਕਿਸ ਹਿਸਾਬ ਨਾਲ ਉਹਨਾਂ ਦੇ ਪ੍ਰਧਾਨ ਜੀ ਕਹਿੰਦੇ ਸੀਗੇ ਕਿ ਅਸੀਂ ਇਦਾਂ ਕਰ ਦਾਂਗੇ, ਉਦਾਂ ਕਰ ਦਾਂਗੇ, ਸਾਡੇ ਨੰਬਰ ਜ਼ਿਆਦਾ ਨਿਕਲ ਆਣਗੇ, ਪਰ ਉਹ ਸਾਰੀਆਂ ਗੱਲਾਂ ਸਿਰਫ BJP ਨੂੰ ਸਪੋਰਟ ਕਰਨ ਲਈ ਕਿਹਾ ਜਾ ਰਹੀਆਂ ਸੀ। ਕਿਸ ਹਿਸਾਬ ਨਾਲ ਉਹਨਾਂ ਦਾ ਮਿਸਯੂਜ਼ ਕਰ ਰਹੇ ਸੀਗੇ ਆਪਣੇ ਕਾਉਂਸਲਰ ਦੀ ਟੀਮ ਦਾ BJP ਨੂੰ ਹੈਲਪ ਕਰਨ ਲਈ, ਕਿਸ ਹਿਸਾਬ ਨਾਲ ਸਾਰੀ ਚੀਜ਼ਾਂ ਦਾ, ਇਹ ਸਾਰਿਆਂ ਦੇ ਅੱਗੇ ਅੱਜ ਕਲੀਅਰ ਹੋ ਗਿਆ। ਔਰ ਮੈਂ ਤੁਹਾਨੂੰ ਇੱਕੋ ਗੱਲ ਦੱਸਣਾ ਚਾਹੁੰਦਾ ਕਿ ਜਿਹੜਾ ਮੁੱਦਾ ਭਾਰਤੀ ਜਨਤਾ ਪਾਰਟੀ ਗਲਤ ਕੰਮ ਕਰਦੀ ਹੈ, ਪਹਿਲਾਂ ਉਹ BJP ਨੂੰ ਸੈੱਟ ਕਰ, ਕਾਂਗਰਸ ਨੂੰ ਸੈੱਟ ਕਰਦੀ ਹੈ, ਫਿਰ ਉਹਨੂੰ ਅੱਗੇ ਇੰਪਲੀਮੈਂਟ ਕਰਦੀ ਹੈ। ਪਰ ਉਹ ਚੀਜ਼ਾਂ ਜਦ ਦੀ ਆਮ ਆਦਮੀ ਪਾਰਟੀ ਆਈ, ਜਦ ਆਮ ਆਦਮੀ ਪਾਰਟੀ ਦਾ ਮੇਅਰ ਬਣਦਾ, ਤਦ ਸਫਾਈ ਦੇ ਅੰਦਰ ਸਾਡਾ ਰੈਂਕ ਕਾਫੀ ਥੱਲੇ ਸੀ ਚੰਡੀਗੜ੍ਹ ਦਾ, ਪਰ ਉਹਨੂੰ ਸੈਕਿੰਡ ਨੰਬਰ ਤੇ ਲੈ ਕੇ ਆਉਣ 'ਚ ਆਮ ਆਦਮੀ ਪਾਰਟੀ ਦੇ ਮੇਅਰ ਨੇ ਉਸ 'ਚ ਸਭ ਤੋਂ ਵੱਡਾ ਹੱਥ ਕੀਤਾ। ਉਸ ਟਾਈਮ ਦੇ ਉੱਤੇ ਬਾਰ-ਬਾਰ ਕਹਿੰਦੇ ਸੀ, ਨਹੀਂ ਜੀ, 24/7 ਪਾਣੀ ਕਰਨਾ ਹੈ। ਮਨੀ ਮਾਜਰੇ ਦੀ ਜ਼ਮੀਨ ਦਾ ਮੁੱਦਾ ਆਇਆ ਔਰ ਪਿੱਛੇ ਤੁਸੀਂ ਦੇਖਿਆ ਗਰੁੱਪਸ ਦੇ ਉੱਤੇ ਵੀ ਚੱਲਿਆ ਕਿ ਕਿਵੇਂ ਭਾਰਤੀ ਜਨਤਾ ਪਾਰਟੀ ਦੇ ਇੱਕ ਕਾਉਂਸਲਰ ਕਹਿ ਰਹੇ ਸੀ ਕਿ ਕਾਂਗਰਸ ਦੇ ਕਾਉਂਸਲਰਸ ਨੇ ਫਲਾਣੇ ਜਾ ਕੇ ਬਿਲਡਰ ਕੋਲ ਕਿਸ ਹਿਸਾਬ ਨਾਲ ਕੀਤੇ। ਇਹ ਸਾਰੀਆਂ ਚੀਜ਼ਾਂ ਇਹਨਾਂ ਦੀਆਂ ਮਿਲੀਆਂ ਹੋਈਆਂ ਨੇ ਔਰ ਆਪਾਂ ਗੁੰਮਰਾਹ ਨਾ ਹੋਈਏ, ਇਹੋ ਜਿਹੇ ਬੰਦੇ ਨੂੰ ਨਾ ਲੈ ਕੇ ਆਈਏ ਜਿਹੜੀ ਕਿ ਬੀ ਟੀਮ ਦਾ ਪਾਰਟ ਕਰਕੇ ਖੇਲਦੀਆਂ। ਔਰ ਭਾਰਤੀ ਜਨਤਾ ਪਾਰਟੀ ਨੂੰ ਜੇ ਭਾਰਤੀ ਜਨਤਾ ਪਾਰਟੀ ਨੂੰ ਜੇ ਕਿਸੇ ਤੋਂ ਖਤਰਾ ਹੈ ਤੇ ਉਹ ਆਮ ਆਦਮੀ ਪਾਰਟੀ ਤੋਂ ਹੈ, ਇਹਨਾਂ ਦੀ ਬੀ ਟੀਮ ਕਾਂਗਰਸ ਤੋਂ ਨਹੀਂ ਹੈ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੇ ਕੋਈ, ਹਾਂਜੀ।
ਮੈਂ ਇੱਕ ਚੀਜ਼ ਐਡ ਕਰਨਾ ਚਾਹੁੰਦਾ। ਚੰਡੀਗੜ੍ਹ ਤੋਂ ਕਾਂਗਰਸ ਦੇ ਐਮਪੀ ਨੇ ਮਨੀਸ਼ ਤਿਵਾਰੀ ਜੀ, ਉਹਨਾਂ ਦੀ ਟਵੀਟ ਤੋਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਕਾਂਗਰਸ ਨੇ ਕਿਸ ਤਰੀਕੇ BJP ਦਾ ਸਾਥ ਦਿੱਤਾ ਹੈ। ਆਪਣੀ ਲਾਸਟ ਟਵੀਟ ਵਿੱਚ ਉਹ ਹਵਾਲਾ ਦੇ ਰਹੇ ਨੇ ਵੀ ਸਾਡਾ ਇਤਿਹਾਸ ਬਹੁਤ ਮਹਾਨ ਹੈ, ਪਰ ਮੈਂ ਭੀਸ਼ਮ ਪਿਤਾਮਾ ਦੀ ਮਜਬੂਰੀ ਸਮਝ ਸਕਦਾ। ਹੁਣ ਉਹ ਦੱਸ ਰਹੇ ਨੇ ਕਿ ਮੈਂ ਗਲਤ ਨੂੰ ਗਲਤ ਨਹੀਂ ਕਹਿ ਪਾ ਰਿਹਾ, ਕਿਉਂਕਿ ਉਹ ਕਿਤੇ ਨਾ ਕਿਤੇ ਇਸ ਚੀਜ਼ ਨੂੰ ਮੰਨਦੇ ਨੇ ਕਿ ਜਦੋਂ ਅਲਾਇੰਸ ਵਿੱਚ ਉਹ ਚੰਡੀਗੜ੍ਹ ਤੋਂ ਇਲੈਕਸ਼ਨ ਲੜੇ ਤੇ ਆਮ ਆਦਮੀ ਪਾਰਟੀ ਨੇ ਉਹਨਾਂ ਦਾ ਕਿਸ ਕਦਰ ਸਾਥ ਦਿੱਤਾ। ਉਹ ਚੰਡੀਗੜ੍ਹ ਵਿੱਚ ਐਮਪੀ ਬਣੇ ਇਸ ਕਰਕੇ ਕਿਉਂਕਿ ਮੈਕਸਿਮਮ ਵਾਰਡ ਜਿਹੜੇ ਆਮ ਆਦਮੀ ਪਾਰਟੀ ਨੇ, ਉੱਥੋਂ ਉਹਨਾਂ ਨੂੰ ਲੀਡ ਮਿਲੀ। ਤੇ ਕੀ ਉਹਨਾਂ ਦੇ ਕਾਉਂਸਲਰਸ ਨੇ ਕੀਤਾ, ਉਹਨਾਂ ਦੇ ਸਾਰੇ ਹਾਲਾਤਾਂ ਦਾ ਵੇਰਵਾ ਇਸ ਟਵੀਟ ਤੋਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ। ਤੇ ਜੋ ਹਾਲਾਤ, ਬਈ ਕਰਮਾਂ ਦਾ ਫਲ ਸਭ ਨੂੰ ਮਿਲਦਾ ਹੈ। ਕਾਂਗਰਸ ਦੇ ਜੋ ਹਾਲਾਤ ਦਿੱਲੀ ਵਿੱਚ ਹੋਏ ਨੇ, ਪਿਛਲੀਆਂ ਤਿੰਨ ਵਿਧਾਨ ਸਭਾ ਚੋਣਾਂ ਤੋਂ ਕਾਂਗਰਸ ਦਾ ਅੰਕੜਾ ਜ਼ੀਰੋ ਹੈ। ਲੋਕ ਬਹੁਤ ਸਮਝਦਾਰ ਨੇ। ਚੰਡੀਗੜ੍ਹ ਵਿੱਚ ਵੀ ਇਸ ਵਾਰ ਜੋ ਕਾਉਂਸਲ ਇਲੈਕਸ਼ਨ ਹੋਣਗੇ, ਕਾਂਗਰਸ ਦਾ ਖਾਤਾ ਨਹੀਂ ਖੁੱਲੇਗਾ। ਇਸ ਧੋਖੇਬਾਜ਼ੀ ਨੂੰ, ਇਸ ਦਗਾਬਾਜ਼ੀ ਨੂੰ ਤੇ ਸ਼ੜਯੰਤਰ ਨਾਲ ਬਣੀ ਕਾਰਪੋਰੇਸ਼ਨ ਨੂੰ ਲੋਕ ਪਸੰਦ ਨਹੀਂ ਕਰਦੇ।
ਜਰਨੈਲ ਜੀ, ਐਚਐਸ ਲੱਕੀ ਨੇ ਵੀ ਟਵੀਟ ਕੀਤਾ ਸੀ, ਤੁਹਾਡੇ ਟਵੀਟ ਤੇ ਹੀ ਟਵੀਟ ਕੀਤਾ ਸੀ। ਉਹ ਕਹਿੰਦੇ ਕਿ ਕੁਝ ਦਿਨ ਪਹਿਲਾਂ ਜਰਨੈਲ ਸਿੰਘ ਵੱਲੋਂ ਟਵੀਟ ਕੀਤਾ ਗਿਆ ਸੀ, ਉਸ ਕਰਕੇ ਹੀ ਅਸੀਂ ਜਿਹੜਾ ਹੈਗਾ ਅਲਾਇੰਸ ਤੋੜਿਆ। ਅਲਾਇੰਸ ਜਿਹੜਾ।